ਇਸ ਸਥਾਨ ਤੇ ਸਾਇਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਪਰਿਵਾਰ ਸਮੇਤ ਚਮਾਸਾ ਕਟਿਆ ਜੀ ਇਥੇ ਸੰਗਤਾਂ ਦੀ ਬੇਨਤੀ ਅਨੁਸਾਰ ਉਸ ਸਮੇਂ ਅਕਾਲ ਪੈਂਦਾ ਸੀ ਗੁਰੂ ਸਾਹਿਬਾਨ ਨੂੰ ਬੇਨਤੀ ਕੀਤੀ ਵੀ ਮਹਾਰਾਜ ਇਥੇ ਬਰਖਾ ਨਹੀਂ ਹੁੰਦੀ ਗੁਰੂ ਸਾਹਿਬਾਨ ਜੀ ਨੇ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਕੇ ਸੰਗਤਾਂ ਨੂੰ ਹੁਕਮ ਕੀਤਾ ਜਾਓ ਭਾਈ ਖੇਤਾਂ 'ਚ ਜਾਓ ਹਾਲ ਜੋਤੋ ਉਸ ਸਮੇਂ ਬਹੁਤ ਭਾਰੀ ਬਰਖਾ ਹੋਈ ਹੈ ਸਤਿਗੁਰੂ ਮਹਾਰਾਜ ਜੀ ਨੇ ਉਸ ਸਮੇ ਮੋਠ ਬਾਜਰਾ ਵਜਾ ਕੇ ਤੇ ਉਸ ਤੋਂ ਬਾਅਦ ਮੋਠ ਬਾਜਰਾ ਵਜਾ ਕੇ ਤੇ ਬਾਅਦ ਚ ਉਸ ਦਾ ਲੰਗਰ ਸਾਕ ਕੇ ਫਿਰ ਇਥੇ ਰਵਾਨਾ ਹੋਏ ਨੇ ਸੰਗਤਾਂ ਨੂੰ ਗੁਰੂ ਸਾਹਿਬਾਨਾ ਨੇ ਇਸ ਸਥਾਨ ਨੂੰ ਵਰ ਦਿੱਤਾ ਹੈ ਜਿਹੜਾ ਕੋਈ ਇੱਥੇ ਸੱਚੀ ਨੀਤ ਨਾਲ ਆਊਗਾ ਆਤਮ ਦੇ ਪ੍ਰਾਪਤ ਕਰੂਗਾ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੂਗਾ ਜੀ ਜਿੱਤਰਾ ਬਗਲ ਕਰ ਤੁਸੀਂ ਕਿਹਾ ਵੀ ਉਸ ਟਾਈਮ ਮੀਨੀ ਪੇਰ ਅਸੀਂ ਤਾਂ ਜਿਹੜੇ ਪਿੰਡ ਦੀ ਸੰਤ ਤੁਸੀਂ ਆਪਾਂ ਕਹੇ ਦੀ ਉਸ ਟਾਈਮ ਦੇ ਨਾ ਵਿਅਕਤੀ ਸੀ ਅੱਜ ਵੀ ਪੂਰੀ ਸਰਦਾਵਾਂ ਨਾਲ ਇੱਥੇ ਹੁੰਦੇ ਨੇ ਜੀ ਹਾਂ ਜੀ ਇੱਥੇ 메ਨ ਗੁਰਦੁਆਰਾ ਸਾਹਿਬ ਇੱਕੋ ਹੀ ਆ ਸਾਰੇ ਨਗਰ ਚ ਜੀ ਨੇ ਵੱਖ-ਵੱਖਰੇ ਗੁਰਦੁਆਰਾ ਸਾਹਿਬ ਆਕਾਸ਼ਟਾਂ ਦੇ ਬਣੇ ਹੋਏ ਨੇ ਇਸ ਨਗਰ ਤੇ ਬਹੁਤ ਸਤਗੁਰੂ ਮਹਾਰਾਜ ਜੀ ਦੀ ਕਿਰਪਾ ਜੀ ਇੱਕੋ ਹੀ ਅਸਥਾਨ ਹੈ ਸਾਰੇ ਨਗਰ ਦਾ ਖੁਸ਼ੀ ਗਮੀ ਦਾ ਜੋ ਵੀ ਪ੍ਰੋਗਰਾਮ ਹੁੰਦਾ ਗੁਰਦੁਦਵਾਰ ਸਾਹਿਬ ਹੀ ਹੁੰਦਾ ਹੈ ਬਹੁਤ ਸਰਦਾ ਇਲਾਕੇ ਦੀਆਂ ਸੰਗਤਾਂ ਨੂੰ ਤੇ ਨਗਰ ਨੂੰ ਜੀ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਵੀ ਜਿਸ ਤਰ੍ਹਾਂ ਸਿੱਧਵਾਰੇ ਮਨਾਏ ਜਾਂਦੇ ਨੇ ਜਾਂ ਕੋਈ ਖੁਸ਼ੀ ਦੇ ਦਿਨ ਮਨਾਏ ਲੋ ਕਿਹੜੇ ਦਿਨ ਹੁੰਦੇ ਨੇ ਜਿਹੜਾ ਜੀ ਜਿਹੜਾ ਜਿਸਲਾਣਾ ਜੋੜ ਮੇਲਾ ਮਨਾਇਆ ਜਾਂਦਾ ਪ੍ਰਾਤਨ ਜੀ ਉਹ ਜੂਨ ਤੇ ਜੂਨ ਦੇ ਮਹੀਨੇ ਮਨਾਇਆ ਜਾਂਦਾ ਜੀ ਸਾਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜਾਂ ਦਾ ਸਿੱਖੀ ਦੀ ਗੁਰਪੁਰਬ ਉਹ 11ਵੇਂ ਮਹੀਨੇ ਚ ਮਨਾਇਆ ਜਾਂਦਾ ਜੀ ਸੰਗਤਾਂ ਬੜੀ ਦੂਰੋਂ ਪਹੁੰਚਦੀਆਂ ਸੰਗਤਾਂ ਦੂਰ ਦਿਨਾਂ ਆੜਿਆ ਤੋਂ ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਪਹੁੰਚਦੀਆਂ ਨੇ ਜੀ ਦੇਸ਼ਾਂ ਤੋਂ ਬਹੁਤ ਸਾਰੀਆਂ ਸੰਗਤਾਂ ਵੱਲੋਂ ਇੱਥੇ ਅਰਦਾਸ ਬੇਨਤੀਆਂ ਨਿਤ ਹੁੰਦੀਆਂ ਨੇ ਜੀ ਸਾਡੀਆਂ ਅਰਦਾਸ ਬੇਨਤੀਆਂ ਪੂਰੀਆਂ ਹੁੰਦੀਆਂ ਨੇ ਠਹਿਰ ਵਾਸਤੇ ਹੈਗਾ ਸਾਡੇ ਕੋਲ ਠਹਿਰ ਵਾਸਤੇ ਹੈਗਾ ਜੀ ਕਮਰਿਆਂ ਦਾ ਇਂਤਜ਼ਾਮ ਹੈਗਾ ਕੁਸਕ ਜੀ ਪੋਪਿਕਾ ਚੱਲ ਰਿਹਾ ਚੱਲ ਰਹੀ ਗੁੱਸ ਕਾਰ ਸੇਵਾ ਵਾਲੇ ਬਾਬਿਆਂ ਜੀ ਨੇ ਹੁਣ ਲੰਗਰ ਹਾਲ ਬਣਾਇਆ ਜੀ ਤੇ ਹੁਣ ਕਮਰਿਆਂ ਦੀ ਸੇਵਾ ਆਰੰਭ ਕਰਨੀ ਹੈ ਜੀ ਕੀ ਕਹਿੰਦੇ ਚਾਹੁੰਗੇ ਅੱਜ ਪਿੰਡ ਬਰੇ ਪੰਗਰੂ ਤੇਗ ਬਧ ਜੀ ਦਾ ਇਹ ਗੁਰੂ ਘਰ ਸਥਾਨ ਬਣਾਇਆ ਨੇ ਇੱਥੇ ਪਹੁੰਚੇ ਕਿ ਇਤਿਹਾਸ ਹੈ ਇੱਥੇ ਗੁਰਦਰਾ ਸਾਹਿਬ ਦਾ ਤੇ ਅਸੀਂ ਗੁਰੂ ਸਾਹਿਬ ਚ ਚਮਾਸੀ ਦੇ ਸਮੇਂ 4 ਮਹੀਨੇ ਤੇ ਲਗਾਤਾਰ ਰਹੇ ਨੇ ਮਾਲ ਵਿੱਚ ਸਭ ਤੋਂ ਵੱਧ ਸਮਾਂ ਸਮੇਤ ਪਰਿਵਾਰ ਇੱਥੇ ਗੁਰੂ ਸਾਹਿਬ ਨੇ ਸੇਵਾ ਕੀਤੀ ਹੈ ਤੇ ਉਸ ਤੋਂ ਇਥੇ ਮੇਲਾ ਭਰੀ ਮੇਲਾ ਵੀ ਲੱਗਦਾ ਜੋ ਨਮਾਣੀ ਕਾਸੀ ਦਾ ਹੁੰਦਾ ਤੇ ਕੀ ਇੱਥੇ ਸਥਾਨ ਜਿਹੜਾ ਜਗ੍ਹਾ ਬਣੀ ਜੀ ਉਸ ਟਾਈਮ ਦੀ ਕੋਈ ਹੈਗੀ ਨਿਸ਼ਾਨੀ ਜਿਸ ਤਰ੍ਹਾਂ ਆਪਾਂ ਗੱਲ ਕਰ ਲਈ ਕਹਿੰਦੇ ਆ ਵੀ ਇੱਥੇ ਅੱਜ ਹੈਗੀ ਹੈ ਜਾਂ ਉਸ ਤਰ੍ਹਾਂ ਵੀ ਉਹਨਾਂ ਦਾ ਜਿਹੜਾ ਕੋਈ ਮੇਨ ਜਗ੍ਹਾ ਹੋਏ ਸਥਾਨ ਨੂੰ ਪੁਰਾਣਾ ਇੱਕ ਬਾਣਾ ਸੀ ਉਹ ਕਾਰਸੇ ਵੇਲੇ ਬਾਬਿਆਂ ਵੇਲੇ ਤਕਰੀਬਨ ਉਹ ਦੁਬਾਰਾ ਹਰਾ ਹੋਇਆ ਬਸ ਕੈਨ ਤੋਂ ਭਾਵਾ ਉਹ ਤੇ ਇਹ ਆਪ ਗੱਲ ਕਰਨ ਲਈ ਸੰਗਤ ਕਿੱਥੋਂ ਬਥੇ ਪਹੁੰਚਦੀ ਹੈ ਸੰਗਤ ਬੜੀ ਦੂਰੋਂ ਦੂਰ ਆਉਂਦੇ ਨੇ ਬੜੀ ਦੂਰੋਂ ਦੂਰ ਐਸੇ ਸਰੋਵਰ ਜੀ ਇਸ਼ਨਾਨ ਕਰਕੇ ਸੰਗਤ ਦੇ ਦੁੱਖ ਲਈ ਸੰਨਾ ਨਾ ਸੰਗਤ ਜਿੱਦਰਾ ਆਪਾਂ ਕਹਿੰਦੇ ਜਿਹੜਾ ਅਸੀਂ ਦਿਹਾੜਾ ਮਨਾਇੰਦਾ ਜਾਂ ਜੋੜ ਮੇਲੇ ਮਨਾਇੰਦੇ ਉਹ ਕਿਹੜੇ ਦਿਨ ਦਿਨ ਮਨਾਇੰਦੇ ਕਦੋਂ ਮਨਾਇੰਦੇ ਜੇ ਗੁਰੂ ਸਾਹਿਬ ਚੌਾਸ ਦਿਨਾਂ ਚਾਹੇ ਅਸੀਂ ਨਮਾਣੀ ਕਾਸ ਦਿਨਾਂ ਚ ਇੱਕ ਤੋਂ ਉਹ ਬਣਾਇਆ ਜਾਂਦਾ ਤੇ ਇੱਕ ਤਰੀਕ ਕਿਹੜਾ ਮਿਲਦਾ ਤੀਕੋ ਤਰੀਕ ਅਲੱਗ ਆਉਂਦੀ ਏ ਉਹ ਮੁੰਡਾ ਦਾ ਬਾਕੀ ਆ ਕਿਹੜਾ ਮਹੀਨਾ ਤਕਰੀਬਨ ਜੂਨ ਵੀ ਆ ਜਾਂਦਾ ਜੁਲਾਈ ਵੀ ਆ ਜਾਂਦਾ ਤੇ ਸਾਂਦੇ ਸਾਹਿਬ ਨਾਲਾ ਹਾਂਜੀ ਦੇਸੀ ਹਾੜ ਤੇ ਬਾਕੀ ਰਿਹਾ ਸਿੱਧੀ ਜੋੜ ਮੇਲਾ ਸ੍ਰੀ ਗੁਰੂ ਇੱਕ ਵਾਰ ਦਾ ਸਾਹਿਬ ਦਾ ਉਹ ਦਸੰਬਰ ਜਨਵਰੀ ਮੈਂਬਰ ਚ ਆਉਂਦਾ ਜੋ ਸਾਡੇ ਨੰਸ਼ੇ ਕੈਲੰਡਰ ਮੁਤਾਬਕ ਹੈ ਠੀਕ ਹੈ ਹਾਂਜੀ ਜੇ ਆਪਾਂ ਗੱਲ ਕਰ ਲਈ ਗੁਰੂ ਘਰ ਦੇ ਵਿੱਚ ਅਸੀਂ ਦੇਖਿਆ ਪਾ ਪੂਰੀ ਜਿਹੜੇ ਕਾਰਸੇਵਾਂ ਚੱਲ ਰਹੀ ਹੈ ਕੀ ਕੀ ਥੀ ਬਣਾਇਆ ਗਿਆ ਹੈ ਕਾਰਸੇਵਾਂ ਵਾਲੇ ਬਾਬਿਆਂ ਨੇ ਤੇ ਦਰਬਾਰ ਸਾਹਿਬ ਬਾਬਿਆਂ ਨੇ ਬਣਾਇਆ ਤਕਰੀਬਨ ਪ੍ਰੋਕਸੀ ਸਾਰਾ ਬਾਬਿਆਂ ਨੇ ਬਣਾਇਆ ਹੋਇਆ ਹੈ ਕਾਰਸੇਵਾਂ ਵਾਲੇ ਬਾਬਿਆਂ ਦਾ ਦਿੱਲੀ ਵਾਲਿਆਂ ਦਾ ਬਾਬਰਪੰਸੋ ਦਿੱਲੀ ਵਾਲਿਆਂ ਦਾ ਜੋ ਹੁਣ ਉਹਦੇ ਪਾਪਾ ਬਚਨ ਸਿੰਘ ਸੇਵਾ ਕਰ ਰਹੇ ਨੇ ਹਾਂ ਤੇ ਹੋਰ ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ ਉੱਥੇ ਜੇ ਕੋਈ ਮੇਲੇ ਹੁੰਦੇ ਆ ਜਾਂ ਕਿਸ ਤਰ੍ਹਾਂ ਦਾ ਬਤਵਾ ਬਤਵਾ ਹਾਜ਼ਰੀ ਲਵਾਉਣ ਜੀ ਬਤਵਾ 10ਵੇਂ ਭਰਦੀ ਹੈ 10ਵੀਂ ਤੇ ਹਾਜ਼ਰੀ ਭਰਿਆ ਕਰਨ ਸੰਗਤਾਂ ਬਹੁਤ ਦੂਰ ਦੂਰੋਂ ਵੀ ਆਉਂਦੀਆਂ ਤੇ ਉਹਨਾਂ ਦੇ ਮਨ 'ਚ ਹੁੰਦੀ ਹੈ ਸਭ ਔਰ ਸਾਰੀ ਸ਼ਾ ਪੂਰੀ ਹੁੰਦੀ ਹੈ ਮਨ ਦੇ ਦੀ ਆ ਕੇ ਦੇਖੋ ਜੀ ਕਿੱਥੇ ਬਣਿਆ ਸਥਾਨ ਨਹੀਂ ਕੋਈ ਵੀ ਲਾਉਣਾ ਹੁੰਦਾ ਸੰਗਤਾਂ ਨੇ ਕਿਸੇ ਇਹ ਬਲਾਡੇ ਤੋਂ 7 ਕਿਲੋਮੀਟਰ ਦੂਰ ਅ ਬੋਹਾਲੀ ਸਾਈਡ ਤੋਂ ਬਰੇ ਰਹਿ ਜਾਂਦਾ 10 ਕਿਲੋਮੀਟਰ ਮਾਨਸਾ ਤੇ ਅਸੀਂ ਦੋ ਰਾਹ ਨੇ ਵਸ ਤਕਰੀਬਨ ਕੀ ਨਾਮ ਹੈ ਜੀ ਕਨਵੰਦ ਸਿੰਘ ਤਾਂ ਸਭ ਕੀ ਗੱਲ ਚਾਹੋਗੇ ਕਿ ਦੂਜਾਰ ਬਣੇਵੇਂ ਨਵੇਂ ਪਾਸ਼ਾ ਦੇ ਬਣੇ ਦਾ ਕੀ ਇਤਿਹਾਸ ਹੈ ਇੱਥੇ ਨੌਵੇਂ ਪਾਸ਼ਾ ਗੁਰੂ ਤੇਗ ਬਹਾਦਰ ਜੀ ਆਏ ਸੀ ਉਹ ਉਹਨਾਂ ਨੇ 4 ਮਹੀਨੇ ਇੱਥੇ ਠਹਿਰੇ ਸੀ ਲੋਕਾਂ ਨੇ ਆ ਕੇ ਜਦੋਂ ਕੋਈ ਫਰਿਆਦ ਕੀਤੀ ਉਦੋਂ ਇੱਥੇ ਮਤਲਬ ਨਤਨ ਦੀ ਟੋੜ ਸੀ ਬਹੁਤ ਜ਼ਿਆਦਾ ਤੇ ਉਹ ਕਹਿੰਦੇ ਵੀ ਤੁਸੀਂ ਮੋਠਵਾਜ ਦੇ ਬੀਜੋ ਨਹੀਂ ਬਹੁਤ ਵਰਖਾ ਬਹੁਤ ਜ਼ਿਆਦਾ ਹੋਣੀ ਹੈ ਤੇ ਬਹੁਤ ਜ਼ਿਆਦਾ ਵਰਖਾ ਹੋਈ ਸੀ ਉਹਦੇ ਮੋਠਵਾਜ ਦੇ ਨਤਨ ਬਾਦੂ ਹੋਇਆ ਸੀ ਤੇ ਉਹ 4 ਮਹੀਨੇ ਰਹਿ ਕੇ ਘੋੜਿਆਂ ਨੂੰ ਆਪਦੇ ਨੂੰ ਦਾਣਾ ਫੱਕਾ ਤੇ ਮੋਠ ਨੀ ਦਾ ਚਰਾ ਚਰਾ ਕੇ ਇਥੋਂ ਫੇਰ ਸੰਗਤ ਨੂੰ ਵੱਲ ਦੇ ਕੇ ਗਈ ਸੀ ਵੀ ਪਤਾ ਹੋਊਗਾ ਤੇ ਫੁੱਲੋਗੇ ਜੇ ਕੋਈ ਚੜ ਕੇ ਆਊਗਾ ਉਹ ਹਾਰ ਕੇ ਜਾਊਗਾ ਕਿ ਆਪਾਂ ਗੱਲ ਕਰ ਲਈ ਗੁਰੂ ਘਰ ਕਿੰਨੇ ਬਣੇ ਨੇ ਪਿੰਡ ਚ ਇੱਕ ਬਣਿਆ ਜੀ ਸਾਰੇ ਪਿੰਡ ਚ ਸਾਰੇ ਪਿੰਡ ਚ ਕਿਤੇ ਸਕੂਲ ਦਵਾ ਦੇ ਕਿੰਨੀ ਸੰਗਤ ਪਿੰਡ ਦੀ ਹੈਗੀ ਆ ਸੰਗਤ ਪਿੰਡ ਦੀ ਹੋਊਗੀ ਜੀ ਮਤਲਬ ਪੰਜ ਕਿਹਾਲ ਦੇ ਦੀ ਹੈਗੇ ਤਾਂ ਵੀ ਇੱਕ ਗੁਰੂਆ ਬਣਿਆ ਬਣਿਆ ਜੀ ਹਾਂ ਕਿੰਨੇ ਸ਼ਰਧਾ ਪਿੰਡ ਬਲੋ ਪਿੰਡ ਬਲੋ ਬਹੁਤ ਜ਼ਿਆਦਾ ਸ਼ਰਧਾ ਹੈ ਬਹੁਤ ਜ਼ਿਆਦਾ ਆਈ ਇੱਥੇ 10ਵੇਂ ਚੰਨਣੀ 10ਵੇਂ ਮਨਾਈ ਜਾਂਦੀ ਹੈ ਬਹੁਤ ਜ਼ਿਆਦਾ ਸ਼ਰਧਾ ਹੈ ਹਾਂ ਇੱਥੇ ਹਰਦਾਇ ਨੀ ਖੰਡਪਾੜ ਪ੍ਰਕਾਸ਼ ਰਹਿੰਦੇ ਲੋਕ ਸ਼ਰਧਾ ਨਾਲ ਹੀ ਕਰਾਉਂਦੇ ਜੀ ਮਾਲਵੇ ਜੋ ਇੱਕ ਪਿੰਡ ਬਰੇ ਸਹਿਬ ਹੈ ਜਿੱਥੇ ਗੁਰੂਆਂ ਆਈਆਂ ਨੇ ਸਭ ਤੋਂ ਵੱਧ ਰਹਿਣ ਬਸੇਰਾ ਕੀਤਾ ਸੀ ਨੌਵੇਂ ਪਾਸ਼ਾ ਜੀ ਨੇ ਤੇ ਸਭ ਤੋਂ ਵੱਧ ਮੰਗੇ ਮਰਦਾ ਬਰੇ ਸਹਿਬ ਪਿੰਡ ਦੇ ਵਿੱਚ ਹੈ ਜਿਨ੍ਹਾਂ ਨੇ ਸਭ ਤੋਂ ਵੱਧ ਸਮਾਬਧੀ ਤੁਰਨ ਨੌਵੇਂ ਪਾਸ਼ਾ ਜੀ ਨੇ ਕੀਤਾ ਸੀ ਆਇਮੀ ਨੇ ਰਦਾਸਵੀ ਮਨਾਈ ਜਾਂਦੀ ਆ ਤੇ ਬਾਰੋ-ਬਾਰੋ ਸੰਗਤਾਂ ਬਹੁਤ ਹੁੰਦੀਆਂ ਨੇ ਜੀ ਜਿਹੜਾ ਸੱਚੇ ਮਨੋਂ ਉਹਰੇ ਆ ਕੇ ਮੰਨ ਕੇ ਆਉਂਦੀ ਅਰਦਾਸ ਪੂਰੀ ਸੁਖਦਾ ਜੀ ਉਹਦੀ ਗੁਰੂ ਤੇਗ ਬਹਾਦਰ ਰਾਮੇ ਪਾਸ਼ਾ ਜੀ ਸੁਣਦੇ ਨੇ ਤਾਂ ਨਹੀਂ ਅਰਦਾਸ ਪੂਰੀ ਹੁੰਦੀ ਆ ਜੀ ਬਹੁਤ ਬਹੁਤ ਦਰੂਦ ਦੁਨੀਆ ਆਉਂਦੀਆਂ ਯੁਰੇ ਦੇਗਾ ਹੁੰਦੀਆਂ ਨੇ ਦਸਵੀਂ ਵਾਲੇ ਦਿਨ ਜੀ ਤਾਂ ਹਰੇਕ ਮਨ ਜਿਹੜਾ ਮਰਦ ਲੈ ਕੇ ਆਉਂਦਾ ਹਰੇਕ ਦੀ ਸ਼ਰਦਾ ਪੂਰੀ ਹੁੰਦੀ ਆ ਜੀ